ਗੁਲਾਮ ਕੌਮ ਦੀ ਇੱਕ ਮਾਨਸਿਕਤਾ ਹੁੰਦੀ ਆ ਵੀ ਆਪਦੇ ਘਰ ਛੱਤੇ ਹੋਏ ਆ ਸਾਡੇ, ਤੇ ਇਹਨਾਂ 'ਚ ਤਾਂ ਕੁਝ ਨਹੀਂ ਹੋ ਸਕਦਾ, ਇੱਥੇ ਤਾਂ ਅਸੀਂ ਮਹਿਫੂਜ਼ ਆ, ਸੇਫ ਆ। ਪਰ ਮਿੰਟ ਦੀ ਖੇਡ ਹੁੰਦੀ ਆ। 84 ਵੇਲੇ ਦੇਖ ਲਿਆ ਅਸੀਂ ਸਭ ਕੁਝ। ਤੇ ਇਹ ਗੱਲ ਫੇਰ ਕਦੋਂ ਸਾਨੂੰ ਡਰਾਵੇ ਫੇਰ ਦਿੱਤੇ ਜਾਂਦੇ ਆ। ਜਿੱਦੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੂਲੇ ਸੀ, ਉਦੇ ਵੀ ਇਹ ਡਰਾਵੇ ਆਏ ਸੀ ਵੀ ਤੁਹਾਡੀ ਕੌਮ ਦਾ ਖੁਰਾ ਖੋਜ ਮਿਟਾ ਦਾਂਗੇ। ਜਦੋਂ ਮੋਦੀ ਆ ਇੱਥੋਂ ਮੁੜ ਗਿਆ ਸੀ ਪੁਲ ਜੇ ਤੋਂ ਖੜ ਕੇ, ਉਦੇ ਵੀ ਇਹਨਾਂ ਦੇ ਅਫੀਸ਼ੀਅਲ ਅਕਾਊਂਟਸ ਤੋਂ ਇਹ ਗੱਲਾਂ ਆਈਆਂ ਸੀ ਵੀ 84 ਭੁੱਲ ਜਾਓਗੇ ਤੁਸੀਂ। ਮਤਲਬ ਇਸ ਸਿਸਟਮ 'ਚ ਇੱਕ ਜੈਨੋਸਾਈਡ ਇੰਪਲਸ, ਨਸਲਕੁਸ਼ੀ ਦੀ ਜਿਹੜੀ ਇੰਪਲਸ ਆ, ਉਹ ਪਈ ਆ। ਉਹ ਕਦੋਂ ਫਲੇਅਰ ਅਪ ਹੋ ਜਾਣੀ ਆ, ਉਹ ਕਿਸੇ ਵੀ ਇਨਸੀਡੈਂਟ ਨਾਲ ਫਲੇਅਰ ਅਪ ਹੋ ਜਾਣੀ ਆ। ਤੇ ਤੁਹਾਡੇ ਛੱਤੇ ਹੋਏ ਘਰ ਤੇ ਤੁਹਾਡੀਆਂ ਜਾਇਦਾਦਾਂ ਤੇ ਤੁਹਾਡੇ ਬੈਂਕਾਂ ਦੇ ਅਕਾਊਂਟ, ਉਹ ਕੁਛ ਨਹੀਂ ਤੁਹਾਡੇ ਪੱਲੇ ਰਹਿਣਾ, ਕਿਉਂਕਿ ਫੇਰ ਸਾਰਾ ਸਿਸਟਮ ਇਹਨਾਂ